ਪਿਆਰੇ ਵਿਦਿਆਰਥੀਓ, ਮੈਂ ਡਾਕਟਰ ਮਲਕੀਅਤ ਸਿੰਘ, ਸਹਾਇਕ ਪ੍ਰੋਫੈਸਰ, ਟ੍ਰਿਨਿਟੀ ਕਾਲਜ ਜਲੰਧਰ, ਅੱਜ ਤੁਹਾਡੇ ਨਾਲ ਪ੍ਰੀਤਮ ਸਿੰਘ ਸਫੀਰ ਦੁਆਰਾ ਰਚਿਤ ਕਵਿਤਾ "ਇੱਕ ਮਿੱਟੀ ਦੀ ਮੁੱਠੀ" ਨਾਲ ਵਿਚਾਰ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਅਸੀਂ "ਇੱਕ ਮਿੱਟੀ ਦੀ ਮੁੱਠੀ" ਕਵਿਤਾ ਨਾਲ ਜਾਣ ਪਛਾਣ ਕਰਾਂਗੇ ਕਿ ਇਸ ਕਵਿਤਾ ਵਿੱਚ ਪ੍ਰੀਤਮ ਸਿੰਘ ਸਫੀਰ ਨੇ ਕੀ ਲਿਖਿਆ ਹੈ। ਉਹ ਲਿਖਦੇ ਹਨ ਕਿ ਇੱਕ ਮਿੱਟੀ ਦੀ ਮੁੱਠੀ ਭਰ ਕੇ ਨੈਣਾਂ ਨਾਲ ਨੀਝ ਲਾ ਤੱਕੀ, ਨਕਸ਼ ਗੁਆਚੇ ਹੋਏ ਨਾ ਦਿਸੇ, ਹੋਠ ਹਸਾ ਨਾ ਸਕੀ। ਲੱਭ ਲੱਭ ਚਮਕੀਲੀਆਂ ਘੁੰਗਰਾਲੀਆਂ, ਨਜ਼ਰ ਸਹਿਕ ਕੇ ਥੱਕੀ। ਕੇਰ ਕੇਰ ਉਂਗਲਾਂ ਚੋਂ ਭੌਂ ਤੇ ਕੂਕ ਅੰਤ ਮੈਂ ਉੱਠੀ, ਹਾਏ ਨੀ ਇੱਕ ਮਿੱਟੀ ਦੀ ਮੁੱਠੀ। ਇੱਕ ਮਿੱਟੀ ਦੀ ਮੁੱਠੀ ਸੁਪਨੇ ਸੈ ਬ੍ਰਹਮੰਡਾਂ ਕੁੱਲ ਹੁਸਨਾਂ ਦੇ, ਇੱਕ ਇੱਕ ਕਿਣਕੇ ਵਿੱਚ ਸਾਂਭੇ ਹੋਏ ਵੱਲਾਂ ਫੁੱਲਾਂ ਦੇ, ਦਰਿਆ ਦੇ ਹੁਸ਼ਨਾਕਾਂ ਦੇ ਦਿਲ ਪਰੋਏ। ਝੁੱਲ ਪੈਂਦੇ ਸਖ਼ਤ ਹਵਾ ਦੇ ਕਦੇ ਜ਼ਮੀਨ ਤੇ, ਫਿਰ ਸਿਸਕਦੀ ਆ ਪੈਂਦੀ ਏ ਪੁੱਠੀ, ਹਾਏ ਨੀ ਇੱਕ ਮਿੱਟੀ ਦੀ ਮੁੱਠੀ। ਇੱਕ ਮਿੱਟੀ ਦੀ ਮੁੱਠੀ। ਆਵੇ ਨੀ ਕੋਈ ਜਿੰਦ ਤੈਨੂੰ ਲੋੜੇ, ਵਸੇ ਕਿਤੇ ਸਿਤਾਰੇ ਅੰਦਰ, ਉੱਡ ਉੱਡ ਕੇ ਰੂਹ ਮੇਰੀ ਲੋੜੇ। ਹੋਵੇ ਜੇ ਸੁਹਜਾਂ ਦਾ ਮੰਦਰ, ਫਿਰਨ ਉਪਾਸਕ ਥੋੜ੍ਹੇ। ਨਾ ਪਰ ਹੁਸਨ ਨਾ ਇਸ਼ਕ ਨਿਆਜ਼ਾਂ, ਜਦ ਤੀਕਰ ਜਿੰਦ ਰੁੱਠੀ, ਰੁਲੇ ਪਈ ਇੱਕ ਮਿੱਟੀ ਦੀ ਮੁੱਠੀ। ਇਹ ਕਵਿਤਾ ਪ੍ਰੀਤਮ ਸਿੰਘ ਸਫੀਰ ਦੀ ਅਧਿਆਤਮਕ ਕਵਿਤਾ ਹੈ, ਕਿਉਂਕਿ ਪ੍ਰੀਤਮ ਸਿੰਘ ਸਫੀਰ ਬੁਨਿਆਦੀ ਤੌਰ ਤੇ ਇੱਕ ਅਧਿਆਤਮਕ ਕਵੀ ਵਜੋਂ ਪੰਜਾਬੀ ਸਾਹਿਤ ਦੇ ਵਿੱਚ ਵਿਚਰਿਆ ਹੈ, ਪਰ ਉਸ ਦੀ ਕਵਿਤਾ ਦੇ ਵਿੱਚ ਮਾਰਕਸਵਾਦ ਦਾ ਪ੍ਰਭਾਵ ਵੀ ਦੇਖਣ ਨੂੰ ਮਿਲਦਾ ਹੈ। "ਇੱਕ ਮਿੱਟੀ ਦੀ ਮੁੱਠੀ" ਕਵਿਤਾ ਵਿੱਚ ਸਫੀਰ ਕਣ ਕਣ ਵਿੱਚ ਕਾਇਨਾਤ ਦੇ ਸਿਰਜਣਹਾਰੇ ਦੀ ਗੁੰਮ ਹੋਈ ਹੋਂਦ ਦੇ ਦਰਸ਼ਨ ਲੋਚਦਾ ਹੈ। ਇਸ ਕਵਿਤਾ ਦਾ ਸਮੁੱਚਾ ਮੰਡਲ ਬੁੱਲ੍ਹੇ ਸ਼ਾਹ ਦੀ ਕਾਫ਼ੀ "ਮਾਟੀ ਕੁਦਮ ਕਰੇਂਦੀ ਜ਼ਾਰ" ਵਰਗਾ ਹੈ, ਜਿਸ ਵਿੱਚੋਂ ਮਨੁੱਖੀ ਸਰੀਰ ਦੇ ਪੰਜ ਤੱਤਾਂ ਵਿੱਚੋਂ ਇੱਕ ਤੱਤ ਮਿੱਟੀ ਨਾਲ ਇਸ ਨੂੰ ਜੋੜ ਕੇ ਦੇਖਿਆ ਗਿਆ ਹੈ। ਇਸ ਕਵਿਤਾ ਦੇ ਪਿਛੋਕੜ ਵਿੱਚ ਸਫੀਰ ਆਪਣੇ ਸੰਪੂਰਨ ਅੰਕ ਸਰਬ ਨਿਰੰਤਰ ਵਿੱਚ ਇਹ ਵਿਚਾਰ ਪੇਸ਼ ਕਰਦੇ ਹਨ ਕਿ ਦਸੰਬਰ ਦੀ ਇੱਕ ਸ਼ਾਮ ਰਾਵੀ ਦੇ ਕੰਢੇ ਇੱਕ ਜਾਦੂ ਭਰੇ ਸਰੂਰ ਵਿੱਚ ਨਿੱਝ ਕੇ ਇੱਕ ਮਿੱਟੀ ਦੀ ਮੁੱਠੀ ਭਰੀ, ਫਿਰ ਸੁੱਕੜ ਖਲੋ ਕੇ ਅੱਖਾਂ ਦੀ ਜੋਤਨਾ ਦੇ ਨੇੜੇ ਕਰਕੇ ਖੋਲ੍ਹੀ। ਕੁਝ ਲੱਭ ਰਿਹਾ ਸਾਂ। ਅਕਾਸ਼ਾਂ, ਧਰਤੀਆਂ, ਸਿਤਾਰਿਆਂ ਨਾਲ, ਕੁੱਲ ਸ੍ਰਿਸ਼ਟੀਆਂ ਨਾਲ ਟੱਕਰਾਂ ਮਾਰ ਰਿਹਾ ਸਾਂ।
ਨਜ਼ਰਾਂ ਨਾਲ ਮਿੱਟੀ ਦੇ ਜ਼ਰਿਆਂ ਦਾ ਅੰਦਰਵਾਰ ਪੜ੍ਹਨਾ ਚਾਹੁੰਦਾ ਸਾਂ। ਐਨ ਮਿੱਟੀ ਦੀ ਹਸਰਤ ਭਰੀ ਚਮਕ ਵਿੱਚ ਮਖ਼ਰੂਰ ਸਾਂ, ਜਦੋਂ ਉਸ ਵਿੱਚ ਰਚ ਰਹੀਆਂ ਸ਼ਾਮ ਦੇ ਸੂਰਜ ਦੀਆਂ ਅਜ਼ਬ ਰਹੱਸਮਈ ਕਿਰਨਾਂ ਦੇ ਪ੍ਰਭਾਵ ਵਿੱਚ ਇੱਕ ਜ਼ਰਾ ਸੰਤੁਸ਼ਟ ਕਰਨ ਵਾਲੇ ਸਰੋਂਦ ਦਾ ਅੰਦਾਜ਼ ਜਾਗਿਆ, ਉਂਗਲਾਂ ਹਿੱਲਣ ਲੱਗ ਪਈਆਂ। ਇਸ ਕਵਿਤਾ ਵਿੱਚ ਅਧਿਆਤਮਕ ਅਨੁਭਵ ਦੀ ਸੁਹਜਾਤਮਕ ਪੇਸ਼ਕਾਰੀ ਹੋਈ ਹੈ। ਅਸਲ ਵਿੱਚ ਸਫ਼ੀਰ ਦੀ ਅਧਿਆਤਮਕ ਅਨੁਭਵ ਵਾਲੀ ਕਵਿਤਾ ਕਿਸੇ ਬਾਹਰੋਂ ਗ੍ਰਹਿਣ ਕੀਤੀ ਵਿਚਾਰਧਾਰਕ ਸਿਧਾਂਤਕ ਦ੍ਰਿਸ਼ਟੀ ਉੱਪਰ ਕੇਂਦਰਿਤ ਨਹੀਂ ਹੁੰਦੀ, ਸਗੋਂ ਅਨੁਭਵ ਦੀ ਮਿੱਟੀ ਵਿੱਚੋਂ ਸਿਰਜੀ ਗਈ ਪ੍ਰਤੀਤ ਹੁੰਦੀ ਹੈ। ਉਸ ਦੀ ਕਵਿਤਾ ਵਿੱਚ ਸਿਰਜਣ ਪ੍ਰਕਿਰਿਆ ਵਧੇਰੇ ਆਜ਼ਾਦ ਰਹਿੰਦੀ ਹੈ। ਕਾਵਿ ਮੈਂ ਮਿੱਟੀ ਦੀ ਮੁੱਠੀ ਵਿੱਚੋਂ ਆਪਣੀ ਹੀ ਗੁਆਚੀ ਹੋਈ ਹੋਂਦ ਨੂੰ ਮੁੜ ਤਲਾਸ਼ ਰਹੀ ਹੈ। ਇਸ ਕਵਿਤਾ ਦਾ ਸੁਭਾਅ ਅਮੂਰਤ ਪ੍ਰਕਿਰਤੀ ਦਾ ਹੈ, ਜਿਸ ਵਿੱਚ ਮਿੱਟੀ ਮਿੱਟੀ ਨੂੰ ਮੁਖਾਤਬ ਹੋ ਰਹੀ ਹੈ ਅਤੇ ਜੀਵਨ ਦੇ ਰਹੱਸਮਈ ਪ੍ਰਸ਼ਨਾਂ ਦੇ ਉੱਤਰ ਤਲਾਸ਼ ਰਹੀ ਹੈ। ਮਿੱਟੀ ਨੂੰ ਮੁੱਠੀ ਵਿੱਚ ਭਰ ਲੈਣ, ਨਿਹਾਰਨ, ਪਛਾਣਨ ਤੋਂ ਅੰਤਿਮ ਰੂਪ ਵਿੱਚ ਕੁਝ ਵੀ ਪ੍ਰਾਪਤ ਨਹੀਂ ਹੁੰਦਾ, ਜਾਂ ਇਉਂ ਕਹੀਏ ਕਿ ਇਸ ਮਿੱਟੀ ਨੂੰ ਬਹੁਤ ਨੀਝ ਨਾਲ ਦੇਖਿਆਂ ਕੋਈ ਪਹਿਚਾਣ ਕਾਇਮ ਨਹੀਂ ਹੁੰਦੀ ਕਿ ਇਸ ਮਿੱਟੀ ਵਿੱਚ ਕਿਸ ਦੇ ਨਕਸ਼ ਗੁਆਚੇ ਹੋਏ ਹਨ। ਇਹ ਇੱਕ ਅਜਿਹਾ ਰਹੱਸ ਹੈ ਜਿਸ ਵਿੱਚ ਇਨਸਾਨ ਦੇ ਅੰਤ ਦਾ, ਹੁਸਨ ਦੇ ਅੰਤ ਦਾ ਅਤੇ ਅਖੀਰ ਵਿੱਚ ਸਭ ਕੁਝ ਮਿੱਟੀ ਵਿੱਚ ਅਭੇਦ ਹੋਣ ਦਾ ਹੈ। ਇਸ ਅਧਿਆਤਮ ਨੂੰ ਸਫ਼ੀਰ ਤਲਾਸ਼ਣਾ ਚਾਹੁੰਦਾ ਹੈ, ਪਰ ਇਸ ਦਾ ਕੋਈ ਭੇਦ ਨਹੀਂ ਲੱਭਦਾ ਕਿ ਇਸ ਮਿੱਟੀ ਦੀ ਮੁੱਠੀ ਵਿੱਚ ਕੌਣ ਗੁਆਚਿਆ ਹੈ। ਮਿੱਟੀ ਦੀ ਮੁੱਠੀ ਦੀ ਪ੍ਰਕਿਰਤੀ ਅਜਿਹੀ ਹੈ ਕਿ ਇਸ ਦੇ ਇੱਕ ਇੱਕ ਕਿਣਕੇ ਵਿੱਚ 100 ਬ੍ਰਹਿਮੰਡਾਂ ਦੇ ਭੇਦ ਅਤੇ ਰਹੱਸ ਸਾਂਭੇ ਹੋਏ ਹਨ। ਇਹ ਅਸਲ ਵਿੱਚ ਪ੍ਰਕਿਰਤੀ ਦੇ ਬਾਰੰਬਾਰ ਹੋਂਦ ਵਿੱਚ ਆਉਣ ਤੇ ਫਿਰ ਵਿਨਾਸ਼ ਹੋਣ ਉਪਰੰਤ ਮੁੜ ਹੋਂਦ ਵਿੱਚ ਆਉਣ ਦੀ ਪ੍ਰਕਿਰਿਆ ਨਾਲ ਜੁੜੇ ਹੋਏ ਰਹੱਸ ਹਨ। ਇਸ ਵਿੱਚ ਗਹੁ ਨਾਲ ਦੇਖਿਆਂ ਪਤਾ ਲੱਗਦਾ ਹੈ ਕਿ ਛੱਡੀ ਨਿਹਾਰੀ ਜਾਣ ਵਾਲੀ ਪ੍ਰਕਿਰਤੀ ਸ਼ੁੱਧ ਰੂਪ ਵਿੱਚ ਅਮੂਰਤ ਹੈ, ਪਰ ਇਸ ਨਾਲ ਸੰਵਾਦ ਰਚਾਉਣ ਵਾਲੀ ਕਾਵਿ ਮੈਂ ਦੀ ਪ੍ਰਕਿਰਤੀ ਮਾਨਵ ਨੁਮਾ ਹੈ। ਭਾਵ ਇਸ ਮਿੱਟੀ ਦੀ ਮੁੱਠੀ ਵਿੱਚ ਇੱਕ ਹੁਸਨ ਦੇ ਨਹੀਂ, ਬਲਕਿ ਕੁੱਲ ਹੁਸਨਾਂ ਦੇ, ਬ੍ਰਹਿਮੰਡਾਂ ਦੇ ਸੁਪਨੇ ਪਏ ਹੋਏ ਹਨ ਅਤੇ ਇਹ ਸੁਪਨੇ ਇੱਕ ਇੱਕ ਕਿਣਕੇ ਵਿੱਚ ਪਏ ਹੋਏ ਹਨ। ਇਸ ਪ੍ਰਕਾਰ ਰਹੱਸ ਮਿੱਟੀ ਦਾ ਵੀ ਨਹੀਂ ਰਹਿੰਦਾ, ਸਗੋਂ ਇੱਕ ਇੱਕ ਕਿਣਕੇ ਦਾ ਬਣ ਜਾਂਦਾ ਹੈ। ਬ੍ਰਹਿਮੰਡ ਵਿੱਚ ਪਸਰੀ ਪ੍ਰਕਿਰਤੀ, ਫਲ, ਫੁੱਲ, ਦਰਿਆ ਅਤੇ ਸਮੁੱਚੀ ਸੁੰਦਰਤਾ ਇੱਕ ਇੱਕ ਕਿਣਕੇ ਵਿੱਚ ਗੁਆਚੀ ਹੋਈ ਹੈ।
ਇਸ ਕਵਿਤਾ ਦਾ ਮੂਲ ਵਿਰੋਧਾਭਾਸ ਇਹ ਵੀ ਹੈ ਕਿ ਮਿੱਟੀ ਦੀ ਮੁੱਠੀ ਅਤੇ ਇਸ ਨਾਲ ਸੰਵਾਦ ਰਚਾਉਣ ਵਾਲੀ ਕਾਵਿ ਮੈਂ ਦੋਹਾਂ ਦੀ ਪ੍ਰਕਿਰਤੀ। ਮਿੱਟੀ ਦੇ ਰੂਪ ਵਿੱਚ ਕਾਵਿ ਮੈਂ ਦੀ ਹੋਂਦ ਊਣੀ ਅਤੇ ਅਪ੍ਰਮਾਣਿਕ ਹੈ। ਇਸ ਸੰਬੰਧ ਨੂੰ ਅੰਸ਼ ਅਤੇ ਅੰਸ਼ੀ ਦੇ ਰੂਪ ਵਿੱਚ ਦੇਖਿਆ ਜਾ ਸਕਦਾ ਹੈ। ਇਸ ਕਵਿਤਾ ਦਾ ਸਮੁੱਚਾ ਮੰਡਲ ਨਿਰਵਿਸ਼ੇਸ਼ਤਾ ਵਾਲਾ ਵੀ ਹੈ। ਇਹ ਨਿਰਵਿਸ਼ੇਸ਼ਤਾ ਇਸ ਕਵਿਤਾ ਦੇ ਅਰਥ ਨੂੰ ਦਾਰਸ਼ਨਿਕ ਸੰਦਰਭ ਪ੍ਰਵਾਨ ਕਰਦੀ ਹੈ ਅਤੇ ਇਸ ਨੂੰ ਇੱਕ ਅਰਥ ਵਿੱਚ ਘਟਾਉਣ ਤੋਂ ਵੀ ਬਚਾਉਂਦੀ ਹੈ। ਕਵਿਤਾ ਵਿੱਚ ਨਾਸ਼ਮਾਨ ਸੰਸਾਰ ਦਾ ਇੱਕ ਵਿਚਾਰ ਤਾਂ ਪਿਆ ਹੈ, ਪਰ ਵਿਚਾਰ ਨੂੰ ਕੇਵਲ ਵਿਚਾਰ ਦੇ ਰੂਪ ਵਿੱਚ ਹੀ ਪੇਸ਼ ਨਹੀਂ ਕੀਤਾ ਗਿਆ, ਸਗੋਂ ਮਿੱਟੀ ਦੀ ਮੁੱਠੀ ਇੱਕ ਅਜਿਹਾ ਚਿਹਨਕ ਬਣ ਜਾਂਦੀ ਹੈ ਜਿਸ ਦੇ ਅਰਥ ਸੰਕੇਤਕ ਰੂਪ ਵਿੱਚ ਉਸ ਦੇ ਆਲੇ ਦੁਆਲੇ ਫੈਲਦੇ ਹਨ। ਸਫ਼ੀਰ ਮਿੱਟੀ ਦੀ ਮੁੱਠੀ ਨੂੰ ਸੁਹਜ ਤੇ ਰਹੱਸ ਦੀ ਦ੍ਰਿਸ਼ਟੀ ਤੋਂ ਪੇਸ਼ ਕਰਦਾ ਹੈ। ਇਸ ਤਰ੍ਹਾਂ ਸਫ਼ੀਰ ਦੀ ਅਧਿਆਤਮਿਕ ਕਵਿਤਾ ਦਾ ਇੱਕ ਸਿਰਾ ਦੈਵ ਨਾਲ ਸਿੱਧੇ ਸੰਬੰਧ ਜਾਂ ਸੰਜੋਗ ਵਿਜੋਗ ਦੇ ਅਨੁਭਵ ਨਾਲ ਜੁੜਿਆ ਹੋਇਆ ਹੈ ਅਤੇ ਦੂਜਾ ਸਿਰਾ ਮਨੁੱਖ, ਪ੍ਰਕਿਰਤੀ ਅਤੇ ਦੈਵ ਦੇ ਗੁੱਝੇ ਰਹੱਸਮਈ ਪ੍ਰਸ਼ਨਾਂ ਦੇ ਦਾਰਸ਼ਨਿਕ ਉੱਤਰ ਦੇਣ ਨਾਲ ਜੁੜਿਆ ਹੋਇਆ ਹੈ। ਧੰਨਵਾਦ।